ਅਨਹਦ ਆ ਗਈ ਗੁਰਨਵਾਜ ਨੂੰ ਮਿਲਣ ਤੇ ਗੁਰਨਵਾਜ ਨੇ ਤੇ ਅਨਹਦ ਨੇ ਫੜ ਲਿਆ ਹੁੰਦੇ ਨਮਕੀਨ ਦੇ ਕੌਲੇ ਆਪਣੇ। ਇਧਰੋਂ ਗੁਰਨਵਾਜ ਵੀ ਡਿਆ ਖਾਣਾ, ਹਨਾ ਗੁਰਨਵਾਜ ਖਾਣ ਡਿਆ?
ਆਏ।
ਗੁਰਨਵਾਜ, ਤੇਰਾ ਨੋਜ ਕਿੱਥੇ ਆ? ਨੋਜ ਇਹ ਲਿਪਸ ਆਏ ਤੇ ਨੋਜੀ ਕਿੱਥੇ? ਨੋਜੀ, ਨੋਜੀ ਜੂੜਾ ਕਿੱਥੇ ਆ?
ਜੂੜਾ ਫੱਦੀ।
ਓ ਵੈਰੀ ਗੁੱਡ।
ਆਏ।
ਤੇ ਨੋਜੀ?
ਜੂੜਾ ਦਾ ਜੋੜਾ।
ਨਹੀਂ ਨਹੀਂ, ਨੋਜੀ, ਨੋਜੀ, ਨੋਜੀ ਕਿੱਥੇ ਮੇਰੇ ਪੁੱਤ ਦੀ?
ਨੋਟੀ ਨਹੀਂ
ਨਦੀ ਦੱਸਦਾ।
ਪਤਾ ਆ ਆ ਇਹਨੂੰ ਖਾਂਦੇ।
ਆਈ। ਤੇ ਲਿਪਸ ਕਿੱਥੇ? ਲਿਪਸ?
ਲਿਪਸ ਕਿੱਥੇ?
ਓ ਵੈਰੀ ਗੁੱਡ। ਹੱਥ ਕਿੱਥੇ? ਹੱਥ,
ਹੱਥ ਨਾ ਮੈਂ ਹੋਰ।
ਹੈਂਡ ਕਿੱਥੇ? ਹੈਂਡ ਮੇਰੇ ਪੁੱਤ ਦਾ। ਓ ਵੈਰੀ ਗੁੱਡ।
ਆਏ।
ਤੇ ਹੁਣ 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 ਗੁਰਨਵਾਜ ਤੇ ਥੋਤਾ
ਹਾਈ। ਹਾਂ, ਖੋਤਾ।
ਆਂਦਾ
ਆਪੇ ਖੋਤਾ।
ਆ ਬੀਬੀ, ਬੀਬੀ ਨੂੰ ਮਿਲਿਆ?
ਗਨਵਾਈ ਖੋਤਾ।
ਲੈ ਬੀਬੀ ਚਾਹ।
ਥੋੜੀ ਜਿਹੀ ਬਣ ਦੇਣੀ, ਮੈਂ ਅੱਗੇ ਦੋ ਵਾਰਾਂ ਪੀ ਲਈ।
ਬੀਬੀ ਫਿਰ ਭਲਕੇ ਚੱਲ ਗਏ ਸਕੂਲ ਹੈਂ ਬੀਬੀ?
ਹਾਂ।
ਥੋੜੀ ਕਰ ਲੈ।
ਮੈਂ ਮੈਂ ਮਾਤਾ ਕਿੰਨੀ ਕਰਮਾਂ ਵਾਲੀ ਹੂੰ।
ਹਮ, ਹਾਂ।
ਆਹੋ।
ਗਾਂ ਦਾਦੇ ਪੋਤਰੀ ਦੀ, ਗਾਂ ਪਿਓ ਦੀ ਦਾਦੀ ਇਹ ਵੀ ਲੈ
ਹਾਂ।
ਆਹੋ।
ਜਾ ਮੈਂ।
ਹੈਂ ਬੀਬੀ,
ਬ੍ਰੈਡ ਖਾਣਾ।
ਹਾਂ।
ਚੱਲ ਗਏ ਸਕੂਲ ਭਲਕੇ ਅਨਹਦ ਦੇ?
ਹਾਂ।
ਅਨਹਦ ਦੇ ਸਕੂਲ ਚੱਲ ਗਏ ਭਲਕੇ?
ਚੰਗਾ, ਚਲ ਜਾਂਗੇ।
ਉਹਨਾਂ ਗੁਰਪੁਰਬ ਮਨਾਉਣਾ ਤੇ ਉਹਨਾਂ ਕਿਹਾ ਵੀ ਪੇਰੈਂਟਸ ਲੈ ਕੇ ਆਇਓ ਆਪਣੇ ਗ੍ਰੈਂਡ ਪੇਰੈਂਟਸ, ਦਾਦਾ ਦਾਦੀ।
ਅੱਛਾ।
ਤੇ ਇਹਨੂੰ ਅਨਹਦ ਨੂੰ ਆਖਣਾ ਮੈਂ ਤੂੰ ਪੜਦਾਦੀ ਲੈ ਜਾ ਨਾਲ ਆਪਣੀ।
ਅੱਛਾ, ਚੱਲ ਚਲੇ ਜਾ।
ਦਾਦੀ ਤੇ ਪੜਦਾਦੀ ਦੋਵੇਂ ਜਾਣਗੀਆਂ
ਹਾਂ।
ਤੇ ਨਾਲ ਇਹਨੂੰ ਲੈ ਜਾਓ ਗੁਰਨਵਾਜ ਨੂੰ।
ਟਾਈਮ ਬੜਾ ਕਰਨਾ।
ਸ਼ੈਤਾਨ ਕਰਨਾ। ਟਾਈਮ ਹੋਣਾ ਗਿਆਰਾਂ ਕੁ ਵਜੇ ਦਾ।
ਹਾਂ।
ਗਿਆਰਾਂ ਸਾਢੇ ਗਿਆਰਾਂ ਵਜੇ ਦਾ ਹੋਣਾ।
ਅੱਛਾ।
ਦੁਪਹਿਰ ਦਾ ਹੀ ਹੈ।
ਅੱਛਾ।
ਅਨੰਦ, ਟਾਈਮ ਦਾ ਪਤਾ ਕਿੰਨੇ ਵਜੇ ਦਾ? ਅੱਛਾ। ਅਨਹਦ ਦੇ ਸਕੂਲ ਹੈਗਾ ਅੱਜ ਗੁਰਪੁਰਬ ਦਾ ਪ੍ਰੋਗਰਾਮ ਤੇ ਅਨਹਦ ਨੂੰ ਮੈਂ ਛੱਡ ਆਇਆ ਆ ਤੇ ਹੁਣ ਮੰਮੀ ਨੂੰ ਲੈ ਕੇ ਚੱਲਿਆ। ਮੰਮੀ ਨੂੰ ਛੱਡ ਕੇ ਆਉਣਾ। ਉਹਨਾਂ ਕਿਹਾ ਵੀ ਆਪਣੇ ਗ੍ਰੈਂਡ ਪੇਰੈਂਟਸ ਲੈ ਕੇ ਆਇਓ ਤੇ ਹੁਣ ਮੰਮੀ ਨੂੰ ਮੈਂ ਛੱਡ ਆਉਂਗਾ, ਫਿਰ ਛੁੱਟੀ ਟਾਈਮ ਇਹਨਾਂ ਨੂੰ ਲੈ ਕੇ ਆਉਂਗਾ ਦੋਵਾਂ ਜਣਿਆਂ ਨੂੰ ਜਾ ਕੇ। ਤੇ ਗੁਰਪੁਰਬ ਮਨਾਉਣ ਡਏ ਸਕੂਲ, ਬੜਾ ਸੋਹਣਾ ਪ੍ਰੋਗਰਾਮ ਕਰਾਉਣ ਡਏ ਤੇ ਵਧੀਆ ਲੱਗਾ ਮੈਨੂੰ ਵੀ ਚਲੋ ਗ੍ਰੈਂਡ ਪੇਰੈਂਟਸ ਜਿਹੜੇ ਆ ਉਹ ਵੀ ਸਕੂਲ ਜਾਣੇ ਚਾਹੀਦੇ ਆ। ਤੇ ਹੁਣ ਮੈਂ ਮੰਮੀ ਨੂੰ ਛੱਡ ਕੇ ਆਉਣਾ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਛੁੱਟੀ ਟਾਈਮ ਤੇ ਲੈ ਕੇ ਆਉਂਗਾ ਦੋਵਾਂ ਜਣਿਆਂ ਨੂੰ। ਅਨਹਦ ਦੇ ਸਕੂਲੇ ਅੱਜ ਗੁਰਪੁਰਬ ਦਾ ਪ੍ਰੋਗਰਾਮ ਹੈ ਤੇ ਮੈਂ ਤੇ ਮੰਮੀ ਆਏ ਸਕੂਲ। ਕਹਿੰਦੇ ਅੱਜ ਆਪਣੇ ਗ੍ਰੈਂਡ ਪੇਰੈਂਟਸ ਲੈ ਕੇ ਆਏ ਤੇ ਦਾਦੀ ਆਈ ਸਕੂਲ ਅੱਜ ਨਾਲ ਅਨਹਦ ਨੂੰ। ਇਧਰੋਂ ਬਾਬਾ ਜੀ ਦਾ ਸਰੂਪ ਲੈ ਕੇ ਆਏ, ਪਾਠ ਹੋਣ ਡਿਆ, ਸਾਰੀ ਸੰਗਤ ਬੈਠੀ। ਉਹ ਪਾਠ ਹੋਣ ਡਿਆ ਬਾਬਾ ਜੀ। ਉਹ ਬੱਚੇ ਵੀ ਆ ਗਏ। ਐਂ ਦੀ ਲੰਘ ਜਾਓ ਤੁਸੀਂ। ਚਲੋ। ਗੁਰਪੁਰਬ ਮਨਾ ਕੇ ਹਟੇ, ਹੁਣ ਲੰਗਰ ਛਕਣ ਡਏ ਸਾਰੇ ਬੱਚੇ ਦੇ ਨਾਲ ਸੰਗਤ। ਅਨਹਦ ਦੇ ਸਕੂਲੇ ਸੈਲੀਬ੍ਰੇਟ ਹੋ ਗਿਆ ਗੁਰਪੁਰਬ ਦਾ ਬਾਬਾ ਜੀ ਦਾ ਤੇ ਲੰਗਰ ਵੀ ਬੱਚਿਆਂ ਨੇ ਛਕ ਲਿਆ, ਉਹ ਅਜੇ ਵੀ ਛਕਣ ਡਏ ਤੇ ਅਨਹਦ ਵੀ ਆ ਗਈ ਆ ਤੇ ਇਧਰੋਂ ਅਨਹਦ ਦੇ ਦਾਦੀ ਵੀ ਨਾਲ ਆ ਗਏ। ਕਿੱਦਾਂ ਰਿਹਾ ਅਨਹਦ ਪ੍ਰੋਗਰਾਮ ਫਿਰ?
ਬੜਾ ਵਧੀਆ।
ਮਜ਼ਾ ਆਇਆ? ਮੱਥਾ ਟੇਕਿਆ ਬਾਬਾ ਜੀ ਦੇ?
ਯੈਸ।
ਲੰਗਰ ਵੀ ਛਕ ਲਿਆ?
ਹਮ।
ਕਿੱਦਾਂ ਮੰਮੀ, ਆਇਆ ਮਜ਼ਾ?
ਵਾਹ, ਮੈਂ ਮੈਂ ਆਣਾ ਲੱਭਦਾ ਰਿਹਾ।
ਅਨਹਦ ਤੁਹਾਨੂੰ ਲੱਭਦਾ ਰਿਹਾ, ਤੁਸੀਂ ਅਨਹਦ ਨੂੰ ਲੱਭਦੇ ਰਹੇ।
ਨਹੀਂ, ਮੈਂ ਨਹੀਂ ਲੱਭਿਆ, ਮੈਨੂੰ ਪਤਾ ਹੀ ਕਿੱਥੇ।
ਅੱਛਾ ਅੱਛਾ।
ਮੈਂ ਮਿੰਟਾਂ ਚ ਲੱਭ ਲਿਆ।
ਅੱਛਾ ਅੱਛਾ। ਯੂਨੀਫਾਰਮ ਪਾਈ ਹੁੰਦੀ ਨਾ ਬੱਚਿਆਂ ਨੇ ਇੱਕੋ ਜਿਹੀ, ਪਤਾ ਨਹੀਂ ਲੱਗਦਾ ਫਿਰ।
ਹਮ।
ਇਹ ਗੁਰਨਵਾਜ ਬੱਚਾ ਆਏ ਹਾਏ ਆਏ ਹਾਏ ਖੁਸ਼ ਹੋ ਗਿਆ। ਗੁਰਨਵਾਜ, ਮੈਂ ਦਾਦੀ ਨੂੰ ਲੈ ਗਿਆ ਨਾਲ।
ਆਹੋ, ਅੱਜ ਤੇ
ਤੁਹਾਨੂੰ ਕੁਛ ਕਹਿਣ ਡਿਆ ਜੇ
ਕਹਿੰਦਾ ਪਤਾ ਹਾਂਜੀ।
ਗੁਰਨਵਾਜ? ਮੈਂ ਦਾਦੀ ਨੂੰ ਨਾਲ ਲੈ ਕੇ ਗਿਆ ਅੱਜ।
ਉੱਥੇ ਕਹਿੰਦੇ ਗ੍ਰੈਂਡ ਪੈਰੈਂਟ ਲੈ ਕੇ ਆਓ ਤੁਸੀਂ ਗ੍ਰੈਂਡ ਪੈਰੈਂਟ।
ਭਰਾ ਲੈ ਤੂੰ।
ਮੈਂ
ਆਵੇ ਚਾਂ ਦੱਸ ਭਾਈ ਅਨਹਦ ਲੱਗੀ ਹੈ
ਕੀ ਆਖਣ ਡਿਆ ਆ?
ਇਹਦੇ ਨਾਲ
ਆ ਜਾ, ਪਾਣੀ ਪੀਓ।
ਕੁਛ ਕਹਿੰਦਾ, ਪਤਾ ਨੀ ਲੱਗਣ ਡਿਆ ਕੀ ਕਹਿਣ ਡਿਆ।
ਚਾਹ
ਗੁਰਨਵਾਜ,
ਤੂੰ ਚਾਹ ਕਹਿੰਦਾ
ਚਾਹ ਭੈਣਾ ਅੰਦਰ।
ਗੁਰਨਵਾਜ, ਉਹ ਗੁਰਨਵਾਜ।
ਵੀਰੇ, ਮੰਮੀ ਦਾ ਆਪਣਾ ਚਾਹ ਪੀਂਦੀ
ਆਹੋ ਓਏ ਇੱਧਰ ਅਨਹਦ, ਗੁਰਨਵਾਜ ਖੋਤਾ ਕਿੱਦਾਂ ਓਏ ਲੱਗੇ ਕਰਨ
ਤੇ ਪਾਪਾ ਨੂੰ ਦੱਸ ਦੇ।
ਤੋਤਾ।
ਖੋਤਾ। ਲਾਈਟਾਂ ਕਿੱਥੇ ਲਾਈਟਾਂ?
ਆਏ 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 ਆਏ।
ਗੁਰਨਵਾਜ, ਲਾਈਟਾਂ, ਲਾਈਟਾਂ, ਓਏ ਲਾਈਟਾਂ,
ਲੈਤਾ ਲੈਤਾ।
ਲਾਈਟਾਂ
ਟਾਟਾ।
ਤੇ ਗੁਰਨਵਾਜ ਖੋਤਾ ਖੋਤਾ
ਡਰ ਗਿਆ ਉਧਰ ਉਹ ਕਹਿੰਦਾ ਟਰੈਕਟਰ ਟਰੈਕਟਰ ਤੇ ਮਾਮਾ ਟਰੈਕਟਰ ਲਾ ਕੇ ਆਇਆ ਤੇ ਰੋਂਦਾ ਪਿਆ।
ਉਹ ਖੋਤਾ। ਆਨੰਦ ਨੂੰ ਬੜਾ ਸ਼ੌਂਕ ਟਰੈਕਟਰ ਤੇ ਉਟਲ ਲੈਣ ਦਾ। ਇੱਧਰ ਵੇਖ, ਹੈ ਹੈ ਮੈਨੂੰ ਨਹੀਂ ਕਰਨਾ।
ਪਾਪਾ ਨੇ ਕਰਿਆ।
ਉਹ ਬੱਲੇ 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 ਬੱਲੇ, ਹਾਂ,
ਮੈਨੂੰ ਮੈਨੂੰ
ਉਹ ਵੈਰੀ ਗੁੱਡ।
ਮਮਾ ਨੂੰ,
ਮੰਮਾ ਰਹਿ ਗਏ, ਮੰਮਾ ਰਹਿ ਗਏ। ਹਾਂ,
ਸਤਿ ਸ਼੍ਰੀ ਅਕਾਲ ਦੋਵੇਂ ਹੱਥ ਜੋੜ ਕੇ।
ਪਾਪਾ ਨੂੰ, ਪਾਪਾ ਨੂੰ।
ਫੇਰ ਦਾਦੀ ਨੇ
ਗੁਰਨਵਾਜ, ਦੋਵੇਂ ਹੱਥ ਬੋਲ- ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾ ਦੋ।
ਬੇਸ਼।
ਸਤਿ ਸ੍ਰੀ ਅਕਾਲ।
ਨਹੀਂ ਸੌਂ
ਆ ਜਾ, ਮੁੜ ਗਿਆ ਉੱਥੇ ਹੀ।
ਠੀਕ ਹੈ, ਠੀਕ ਹੈ।
ਲੰਗਰ ਥੋੜਾ ਛਕਣਾ ਹੈ।
ਲੰਗਰ ਇੰਨਾ ਛਕ ਲਿਆ ਤਸਮੀ।
ਗੁਰਨਵਾਜ, ਓ ਗੁਰਨਵਾਜ, ਓਏ ਓਏ,
ਏ ਮਾਰੀ ਮਾਮਾ।
ਆਪਣੇ ਘਰ ਚ ਕੱਲਾ ਸਿਆਣੇ ਬੰਦੇ ਆ।
ਇਹੋ ਇਹੋ ਕੱਲਾ ਹਾਂ, ਜਾਦੂਗਰ, ਜਾਦੂਗਰ ਕੱਲਾ ਸਿਆਣਾ ਬਸ।
ਹਾਂ, ਬਸ ਕੋਈ ਨੀ ਰਿਸ਼ਤੇਦਾਰਾਂ ਸਿਆਣਾ।
ਕਰ ਗੱਲ ਇਹਨਾਂ ਦਾ।
ਤੈਨੂੰ ਕਰਕੇ ਖਾ, ਤੈਨੂੰ ਕਰਕੇ ਖਾ।
ਵੇਖਿਆ, ਮੰਨਦੇ ਜਾਦੂ ਜਾਦੂ ਕਰਕੇ ਕਹਾਂ ਗਾਇਬ ਕਰ ਸਕਦਾ ਮੈਂ, ਖਾ ਲੂੰਗਾ ਤੇ ਮੇਰੇ ਢਿੱਡ 'ਚ ਤੈਨੂੰ
ਮੰਨ ਗਏ, ਮੰਨ ਗਏ, ਮੰਨ ਗਏ।
ਲੈ ਬੋ ਦੋ ਇੱਧਰ।
ਲੱਭਣਾ ਨਹੀਂ। ਇਹ ਤੇ ਮੈਂ ਪ- ਪੱਕੇ ਰੱਖੇ ਆਪਣੇ।
ਆਓ ਲਫਾਫਾ ਭਰਤਾ ਤੈਨੂੰ, ਤੂੰ ਵੀ ਖਾ।
ਉਹ ਵਿੱਚ ਕੱਚੇ ਕੁੱਚੇ ਹੋਣੇ ਨੇ, ਫਰੈਸ਼ ਹੋਣੇ ਨਾ, ਮੈਂ ਨਹੀਂ ਖਾਣੇ।
ਹੋਰ ਤੋੜ ਦੇ,
ਡੈਡੀ ਬੜੇ ਲਿਆਉਂਦੇ ਸਵੇਰੇ ਤੋੜ ਕੇ।
ਵੇਖ ਲੈ, ਲੈ ਲੈ। ਉਹ ਬੜੇ ਵਧੀਆ ਲੱਗੇ ਉੱਥੇ ਵੀ।
ਗੁਰਨਵਾਜ ਵੀ ਖਾਂਦਾ ਬੜਾ ਸਵਾਦ। ਹਾਂਜੀ,
ਉਹ ਲਾਲ ਜਿਹਾ ਨੀ ਨਾ ਖਾਦਾ ਤੂੰ ਜਿਹੜਾ ਲਾਇਆ ਬੂਟਾ?
ਉਹ ਉਹਦਾ ਜੀ ਨਹੀਂ ਕਰਨ ਹੈਂ, ਖਾਦੇ ਉੱਤੋਂ ਵੀ, ਲਾਲ ਤੋਂ ਵੀ, ਪਰ
ਲੈ ਕੇ ਜਾਣਾ, ਲੈ ਕੇ ਜਾਣਾ।
ਖਾਦੇ ਮੈਂ ਇਹਨੇ ਬੂਟਾ ਬੋਲਾ ਮਿੱਠਾ ਹੀ ਹੁਣ ਹੋ ਗਿਆ, ਉਹਨੂੰ ਕੋਈ ਬਿਮਾਰੀ ਪੈ ਗਈ ਕੋਈ ਗੁਲਾਬੀ ਜੇ ਬਿਮਾਰੀ ਪੈ ਗਈ ਉਹਨੂੰ।
ਉਹਦੇ ਫਿੱਕੇ ਆ। ਆਹ ਲਾਲ ਥੋੜੀ, ਉਹ ਗੁਲਾਬੀ ਆ, ਗੁਲਾਬੀ ਆ। ਉਹਨੂੰ ਥੱਲੇ ਸਪਰੇਅ ਸਪਰੂ ਕਰਕੇ ਉਹਨੂੰ ਵਧੀਆ ਕਰ ਦਿੰਦੇ ਕਾਇਮ ਉਹਨੂੰ ਵੀ। ਆਹ ਵੇਖ, ਆਹ ਤਿੰਨ ਬੂਟੇ ਆ ਅਮਰੂਦਾਂ ਦੇ ਇੱਥੇ, ਉਹ ਪਿੱਛੇ ਵੀ ਆ, ਆ ਵੀ ਆ ਤੇ ਘਾਓ ਆ।
ਬੜੇ ਮਿੱਠੇ ਮੈਨੂੰ।
ਅਮਲੂਲ।
ਗੁਰਨਵਾਜ, ਅਮਰੂਦ ਖਾਣਾ ਪੁੱਤ?
ਤੇਰਾ ਕੱਪੜੇ ਤੇਰੇ ਕਰਾਂ ਸਹੀ।
ਉਹਦਾ ਤੇ ਮੈਨੂੰ ਪਤਾ ਨਹੀਂ, ਗੁੱਡਾ ਆਉਣ ਲੱਗਾ ਲੁੱਟ ਗਈ ਇੱਕ।
ਚਲੋ ਫਿਰ ਹੋ ਜੇ ਸਿੱਧਾ, ਫਿਰ ਚਲੀਏ ਕੋਠੇ ਤੇ।
ਵੀਰ, ਉਹ ਵੇਖੀ ਮੁੰਡਿਆਂ ਨੇ ਬਾਹਰ ਹੀ ਉਹਨਾਂ ਦੇ ਵੀਡੀਓ ਬਣਾਈ ਆ, ਇਹਨੇ ਗੁੱਡਾ ਮਗਰ ਟੰਗਿਆ ਹੁੰਦਾ ਬੜਾ ਸੋਹਣਾ, ਜਿੱਦਾਂ ਮੁੰਡੇ ਲੁੱਟਦੇ ਨਹੀਂ ਗੁੱਡਾ, ਉਦਾਂ ਟੋਪੀ ਜੀ ਆਵਾਜ਼ ਖੁਰਕਦਾ ਹੁੰਦਾ ਲੈ ਵੀ ਬਹੁਤ ਹੀ ਵਧੀਆ ਸੀ ਉਹ।
ਆਹ ਮੈਂ ਨਹੀਂ ਵੇਖੀ।
ਇੱਕ ਮਿਲੀਅਨ ਲਾਈਕ ਹੋਣਾ ਸੀ ਉਹਨੂੰ, ਬੜੀ ਵਧੀਆ ਵੀਡੀਓ ਸੀ ਉਹ।
ਆਹ ਮੈਂ ਨਹੀਂ ਵੇਖੀ। ਅਨੰਦ ਦਾ ਵੀ ਜੀ ਕਰਦਾ ਬੜੀਆਂ ਗੁੱਡੀਆਂ ਲੁੱਟਣ ਨੂੰ।
ਉਹਨਾਂ ਦੇ ਸਾਰੇ ਸ਼ੌਂਕ ਚਾਚੂ ਵਾਲੇ।
ਮੇਰੇ ਦਾਦੂ ਵਾਲੇ ਚਾਚੂ ਦੇ ਕੀ
ਦਾਦੂ ਵਾਲਾ ਦਾਦੂ ਗੁੱਡੀਆਂ ਲੁੱਟਦਾ ਹੁੰਦਾ।
ਮੈਂ ਕਿਹਾ ਚਾਚੂ ਦੇ ਕਿਹੜੇ।
ਤੇ ਚਾਚੂ ਗੁੱਡੀਆਂ ਲੁੱਟਦਾ ਹੈ?
ਹਾਂਜੀ, ਚੱਲ ਆ ਨਾ ਸੁਣੀਏ ਤੁਹਾਨੂੰ ਕੀ ਆਖਣ ਡਿਆ ਆ। ਗੋਨਾ ਬਾਏ ਬਾਏ ਵੀ ਨਹੀਂ ਕਰਦਾ। ਬਾਏ ਬਾਏ ਟਿੱਡੂ, ਬਾਏ।
ਹਾਂਜੀ, ਇਹ ਹੀ ਅੱਜ ਦੀ ਸਾਡੀ ਛੋਟੀ ਜੀ ਵੀਡੀਓ, ਛੋਟਾ ਜਿਹਾ ਵਲੌਗ। ਤੇ ਹੁਣ ਆਪਾਂ ਕੰਟੀਨਿਊ ਤੁਹਾਡੇ ਲਈ ਵੀਡੀਓ ਜਿਹੜੀਆਂ ਲਿਆਉਂਦੇ ਰਵਾਂਗੇ ਤੇ ਕੰਟੀਨਿਊ ਜਿਹੜੀਆਂ ਆਪਾਂ ਹੁਣ ਪੋਸਟਾਂ ਵੀ ਨਾਲ ਹੀ ਆਪਣੀਆਂ ਅਪਡੇਟ ਕਰਿਆ ਕਰਾਂਗੇ ਸੂਟਾਂ ਦੀਆਂ ਵੀ, ਤੇ ਸੋਹਣੀ ਸੋਹਣੇ ਵੀਡੀਓ ਵਲੌਗ ਜਿਹੜੇ ਉਹ ਵੀ ਤੁਹਾਨੂੰ ਦਿੰਦੇ ਰਵਾਂਗੇ। ਤੇ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਬਸ ਹੁਣ ਆਪਾਂ ਥੋੜੇ ਜਿਹੇ ਪਿੱਛੇ ਜਿਹੇ ਬਿਜੀ ਹਾਂ, ਥੋੜਾ ਜਿਹਾ ਹੋ ਗਏ ਫ੍ਰੀ ਹੁਣ। ਤੇ ਇਧਰੋਂ ਸੂਟ ਜਿਹੜਾ ਉਹ ਵੀ ਰੈਡੀ ਹੋਣਾ, ਤੁਹਾਨੂੰ ਮੈਂ ਵੀ ਦਿਖਾਈ ਦਿੰਦਾ ਚੱਲਦੇ ਚੱਲਦੇ ਵੀਡੀਓ ਦੇ ਵਿੱਚ ਹੀ, ਚੈੱਕ ਕਰ ਲਿਓ। ਆਹ ਦੇਖੋ, ਬਹੁਤ ਸੋਹਣਾ ਸੂਟ ਜਿਹੜਾ ਇਹ ਰੈਡੀ ਹੋਣ ਡਿਆ। ਤੇ ਇੱਕ ਮਿੰਟ, ਤੁਹਾਨੂੰ ਮੈਂ ਇਹਦੀ ਸਾਰੀ ਦਿਖਾਈ ਦਿੰਦਾ। ਆ ਇਹਦਾ ਘੇਰਾ ਬੜਾ ਸੋਹਣਾ ਜਿਹਾ ਬਣ ਡਿਆ, ਬਣ ਗਿਆ, ਮਤਲਬ ਕੰਪਲੀਟ ਹੋ ਗਿਆ। ਆ ਬਾਹਾਂ ਦਾ ਡਿਜ਼ਾਈਨ, ਇਸ ਤੋਂ ਬਾਅਦ ਇਹਦਾ ਪੌਂਚਿਆਂ ਦਾ ਡਿਜ਼ਾਈਨ ਕਰਨਾ ਕੰਪਲੀਟ। ਤੇ ਇਹ ਸੋਹਣਾ ਜਿਹਾ ਸੂਟ ਜਿਹੜਾ ਤੁਸੀਂ ਵੀ ਆਪਣੇ ਜਿਹੜੇ ਸੂਟ ਸੋਹਣੇ ਸੋਹਣੇ ਬਣਾ ਸਕਦੇ ਜੇ ਆਪਣੇ ਕੋਲ। ਆ ਵੀ ਰੈਡੀ ਹੋਇਆ ਆ, ਇਹਦੀ ਵੀ ਪੂਰੀ ਵੀਡੀਓ ਜਿਹੜੀ ਆਪਾਂ ਤੁਹਾਨੂੰ ਪਾ ਦਾਂਗੇ। ਤੁਸੀਂ ਵੀ ਬਣਾ ਸਕਦੇ ਜੇ ਸੋਹਣੇ ਸੋਹਣੇ ਸੂਟ ਮੇਰੇ ਕੋਲੋਂ। ਤੇ ਬਾਕੀ ਚੈਨਲ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ, ਤੁਸੀਂ ਇਦਾਂ ਹੀ ਸਾਡੀਆਂ ਵੀਡੀਓ ਨੂੰ ਪਿਆਰ ਦਿੰਦੇ ਰਹੋ। ਸੋਹਣੇ ਸੋਹਣੇ ਸੂਟ ਜਿਹੜੇ ਆਪਾਂ ਡੇਲੀ ਪੋਸਟ ਵੀ ਕਰਨ ਡਏ ਆ, ਤੇ ਬਾਕੀ ਨਵੇਂ ਵਲੌਗ, ਨਵੀਆਂ ਵੀਡੀਓ ਵੀ ਤੁਹਾਨੂੰ ਦਿੰਦੇ ਰਵਾਂਗੇ। ਹੁਣ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਤੇ ਅਮਰੂਦ ਖਾ ਲਓ ਫਰੈਂਡਸ। ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।